ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਡਰਾਫਟਰ ਵਾਲੀ ਕੁੜੀ ਨੂੰ ਸ਼ਾਦੀ ਦਾ ਚਾਂਸ ਆ ਗਿਆ ਕਿ ਅਸ਼ੀਰ ਵੀਡੀਓ ਬਣਾਉਣ ਵਾਲੇ ਮੁੰਡੇ ਨੂੰ ਖਾਂਸੀ ਦੇ ਸਬੱਤ ਦੂਜੇ ਪਾਸੇ ਵਿਕਰਮ ਸਿੰਘ ਨੂੰ ਜੀਟੀਆ ਲੰਮੇ ਅਰਸੇ ਵਾਸਤੇ ਜੇਲ੍ਹ ਜਾ ਸਕਦੇ ਹੈਗੇ ਆ ਉਹਨਾਂ ਨੂੰ ਲੰਮੇ ਅਰਸੇ ਲਈ ਸਜ਼ਾ ਹੋ ਸਕਦੀ ਹੈ ਇਹ ਕਹਿਣਾ ਸੀਗਾ ਸਰਕਾਰੀ ਵਕੀਲਾਂ ਦਾ ਅਖਰ ਕਿ ਇਸ ਸਪੇਸ ਤੇ ਕਹਿ ਰਹੇ ਹੈਗੇ ਇਸ ਤੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਦੀਓ ਵੇਖਨੇ ਫਿਰ ਕਰਨੇ ਆ ਉਸ ਤੇ ਇੰਤਜ਼ਾਰ ਬਹੁਤ ਵੱਡੀ ਖਬਰਾਂ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਇੱਕ ਪਾਸੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਐਸੀ ਖਬਰ ਆ ਗਈ ਹੈ ਕਿ ਕਹਿੰਦੇ ਉਮਰਕੋਟ ਦੇ ਵਿੱਚ ਫਸ ਗਏ ਨੇ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇੱਕ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੈ ਜਿਹੜੀ ਕਿ ਅਸ਼ਲੀਲ ਵੀਡੀਓ ਬਣਾਉਣ ਵਾਲਾ ਮੁੰਡਾ ਸੀ ਕਹਿੰਦੇ ਜੀ ਹੁਣ ਫਾਂਸੀ ਦੇ ਧੱਕੇ ਤੇ ਜਾਣਾ ਤਾਂ ਪੰਜਾਬ ਦੇ ਅੰਦਰ ਇਹਨਾਂ ਦੋਵੇਂ ਵੱਡੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਇੱਕ ਪਾਸੇ ਟਰੈਕਟਰ ਵਾਲੀ ਕੁੜੀ ਉਸ ਮੁੰਡੇ ਦੇ ਚਾਹਸੇ ਦੇ ਵਿੱਚ ਆਉਂਦੀ ਹੈ ਤੇ ਉਹ ਇੰਗਲੈਂਡ ਦੇ ਵਿੱਚ ਉਦੀ ਵੀਡੀਓ ਭੇਜ ਦਿੰਦਾ ਚਾਸਾ ਕੀ ਦਿੰਦਾ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ ਪਰ ਹੁਣ ਮੈਂ ਤੁਹਾਡੇ ਸਾਹਮਣੇ ਦੋਵੇਂ ਖਬਰਾਂ ਦਾ ਇਹਨਾਂ ਦਾ ਸੱਚ ਧਰਨ ਜਾ ਰਿਹਾ ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਚੈਨਲਾਂ ਨੇ ਇਹ ਵੀਡੀਓ ਵੀ ਪਾ ਦਿੱਤੀ ਹੈ ਕਿ ਜਿਹੜੀ ਕੁੜੀ ਸੀ ਟਰੈਕਟਰ ਵਾਲੀ ਇੱਕ ਮੁੰਡੇ ਦੇ ਚਾਸੇ ਦੇ ਵਿੱਚ ਆਉਂਦੀ ਹੈ ਉਹ ਮੁੰਡਾ ਇੰਗਲੈਂਡ ਦੇ ਵਿੱਚ ਇੱਕ ਵੀਡੀਓ ਭੇਜਦਾ ਉਸ ਕੁੜੀ ਦੀ ਜਿਹੜੀ ਕਿ ਅਸਲੀਨ ਹੁੰਦੀ ਹੈ ਤਾਂ ਹੁਣ ਉਸ ਨੂੰ ਫਾਸੀ ਦੇ ਤੱਕ ਤੇ ਤੱਕ ਇਹ ਵੀਡੀਓ ਕਿਵੇਂ ਪਹੁੰਚਾਉਂਦੀ ਹੈ ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਅੰਦਰ ਇੱਕ ਸਭ ਤੋਂ ਵੱਡਾ ਹਾਈਲਾਈਟ ਚਿਹਰਾ ਜਿਹੜਾ ਕਿ ਬਿਕਰਮ ਸਿੰਘ ਮਜੀਠੀਆ ਦਾ ਕੇਸ ਉਹਨਾਂ ਨੂੰ ਲੈ ਕੇ ਕੈਸੀ ਖਬਰ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਸਮਰਥਕ ਨੇ ਚਾਹੇ ਵਿਰੋਧੀ ਪਾਰਟੀਆਂ ਨੇ ਚਾਹੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਸਾਰੇ ਲੋਕ ਇਸ ਖਬਰ ਨੂੰ ਸੁਣ ਕੇ ਹੈਰਾਨ ਹੋ ਗਏ ਨੇ ਕਿਉਂਕਿ ਸਰਕਾਰੀ ਵਕੀਲ ਦਾ ਜਿਹੜਾ ਦਾਵਾ ਉਹ ਤੁਹਾਡੇ ਸਾਹਮਣੇ ਤਰਾਂਗੇ ਔਰ ਇਹਦੇ ਤੱਥ ਨੇ ਜਿਹੜੇ ਉਹ ਵੀ ਜਰੂਰ ਸੁਣ ਕੇ ਤੁਸੀਂ ਵੀ ਇਸ ਗੱਲ ਨੂੰ ਜਰੂਰ ਡਿਟੇਲ ਦੇ ਨਾਲ ਦੇਖਣਾ ਕਿ ਆਖਿਰ ਵਿਕਰਮ ਸਿੰਘ ਮਜੀਠੀਆ ਉਮਰ ਕੈਦ ਦੇ ਇਸ ਦਾਇਰੇ ਦੇ ਵਿੱਚ ਕਿਵੇਂ ਚਲੇ ਗਏ ਨੇ ਤਾਂ ਪਹਿਲੀ ਖਬਰ ਜਿਹੜੀ ਟਰੈਕਟਰ ਵਾਲੀ ਕੁੜੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਸ ਨੂੰ ਛਾਸੇ ਦੇ ਵਿੱਚ ਲੈਂਦਾ ਇੱਕ ਨੌਜਵਾਨ ਪੰਜਾਬ ਦੇ ਅੰਦਰ ਇਸ ਖਬਰ ਨੇ ਪੂਰੇ ਪੰਜਾਬ ਨੂੰ ਸ਼ਰਮਸ਼ਾਰ ਕਰ ਦਿੱਤਾ ਕਿਉਂਕਿ ਜਿਹੜੀ ਇਹ ਕੁੜੀ ਹੈ 11 ਸਾਲ ਦੇ ਵਿੱਚ ਉਹਨੇ ਆਪਣੀ ਮਰਜ਼ੀ ਦੇ ਨਾਲ ਇਹ ਵੀਡੀਓ ਬਣਵਾਈ ਉਹਨੇ ਪ੍ਰੋਸਾ ਕੀਤਾ ਕਿ ਜਿਹੜਾ ਇਹ ਮੁੰਡਾ ਇਹ ਮੇਰੀ ਵੀਡੀਓ ਕਿਸੇ ਕੋਲ ਨਹੀਂ ਪਹੁੰਚਾ ਹੂਆ ਪਰ ਉਹਨੇ ਇੰਗਲੈਂਡ ਇਹ ਵੀਡੀਓ ਪਹੁੰਚਾ ਦਿੱਤੀ ਔਰ ਉਸ ਤੋਂ ਬਾਅਦ ਉੱਥੋਂ ਵਾਇਰਲ ਹੁੰਦੀ ਹੈ ਤਾਂ ਉਹਦੀ ਇੱਜ਼ਤ ਆ ਜਿਹੜੀ ਉਤਾਰ-ਤਾਰ ਹੋ ਜਾਂਦੀ ਹੈ ਤਾਂ ਪੰਜਾਬ ਦੇ ਅੰਦਰ ਇਸ ਵੀਡੀਓ ਨੇ ਤਹਿਲ ਕਮਚਾ ਦਿੱਤਾ ਹਰ ਪੋਡਕਾਸਟ ਤੇ ਹਰ ਇੱਕ ਨਿਊਜ਼ ਚੈਨਲ ਤੇ ਇਹ ਵੀਡੀਓ ਚੱਲੀ ਪਰ ਪੰਜਾਬ ਦੇ ਵਿੱਚ ਇਸ ਗੱਲ ਦਾ ਸੁਨੇਹਾ ਕੀ ਜਾਂਦਾ ਪੰਜਾਬ ਦੇ ਅੰਦਰ ਜਿੰਨੀਆਂ ਵੀ ਸਾਡੀਆਂ ਧੀਆਂ ਭੈਣਾਂ ਨੇ ਉਹ ਇਸ ਖਬਰ ਤੋਂ ਅੰਦਾਜ਼ਾ ਲਾ ਲੈਣ ਕਿ ਜਿਹੜਾ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਕਿਸੇ ਵੀ ਕੁੜੀ ਨੂੰ ਜਾਂ ਕਿਤੇ ਵੀ ਤੁਹਾਡੇ ਨਾਲੇ ਧੋਖਾ ਹੋ ਸਕਦਾ ਕਿਉਂਕਿ ਕਹਿੰਦੇ ਤਾੜੀ ਇੱਕ ਹੱਥ ਨਾਲ ਨਹੀਂ ਦੋਵੇਂ ਹੱਥਾਂ ਦੇ ਨਾਲ ਵੱਜੀ ਆ ਪਰ ਜੇਕਰ ਤੁਹਾਨੂੰ ਕੋਈ ਚਾਂਸੇ ਦੇ ਵਿੱਚ ਲੈਂਦਾ ਤਾਂ ਵੀਡੀਓ ਇਸ ਗੱਲ ਦਾ ਸਬੂਤ ਹੈ ਕਿ ਭਈ ਤੁਹਾਡੇ ਨਾਲ ਵੀ ਕੋਈ ਨਾ ਕੋਈ ਫਰਾਡ ਹੋ ਸਕਦਾ ਕਿਉਂਕਿ ਜਿਹੜਾ ਇਹ ਮੁੰਡਾ ਸੀ ਇਹ ਰਹੀਸ ਕਰਦਾ ਮੁੰਡਾ ਸੀ ਔਰ ਜਿਹੜੀ ਉਹ ਕੁੜੀ ਸੀ ਉਹ ਥੋੜਾ ਜਿਆ ਜਾਨੀ ਕਿ ਗਰੀਬ ਘਰ ਦੀ ਕੁੜੀ ਸੀ ਪਰ ਹੁਣ ਇਹ ਦੋਵਾਂ ਦੇ ਵਿੱਚ ਮਾਮਲਾ ਕੀ ਹੋ ਗਿਆ ਕਹਿੰਦੇ ਜੀ ਹੁਣ ਫਾਂਸੀ ਹੋਣੀ ਤੈ ਹੈ ਜਿਹੜੇ ਮੁੰਡੇ ਨੇ ਉਹਦੀ ਵੀਡੀਓ ਬਣਾਈ ਉਹਨੇ ਪੋਡਕਾਸਟ ਦੇ ਵਿੱਚ ਕੀ ਕਿਹਾ ਕਹਿੰਦਾ ਜੀ ਮੈਂ ਤਾਂ ਵਿਆਹ ਕਰਵਾਉਣਾ ਚਾਹੁੰਦਾ ਸੀ ਮੈਂ ਕਿਉਂ ਪਰਾਂ ਦੀ ਅਸ਼ਲੀਲ ਵੀਡੀਓ ਬਣਾਉਂਗਾ ਬਲਕਿ ਕੁੜੀ ਦੇ ਮੂੰਹੋਂ ਇਹ ਸੱਚ ਪੂਰਾ ਪੰਜਾਬ ਸੁਣ ਚੁੱਕਿਆ ਔਰ ਇਹਨਾਂ ਗੱਲਾਂ ਬਾਤਾਂ ਦੇ ਨਾਲ ਪੰਜਾਬ ਦੀ ਜਿਹੜੀ ਛਾਪੀ ਤੇ ਪੰਜਾਬ ਦੇ ਮੱਥੇ ਤੇ ਕਾਲਾ ਕਲੰਕ ਇਹ ਲੋਕ ਲਾ ਰਹੇ ਨੇ ਕਿਉਂਕਿ ਇਹ ਪੰਜਾਬ ਨੂੰ ਇੱਕ ਪਾਸੇ ਕਿਹਾ ਜਾ ਰਿਹਾ ਹੈ ਕਹਿੰਦੇ ਜੀ ਇਹ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ ਸੂਰਬੀਰਾਂ ਦੀ ਧਰਤੀ ਹੈ ਤੇ ਕਿੱਥੇ ਗਏ ਪੰਜਾਬ ਦੇ ਇਹ ਬੋਲ ਜਿਹੜੇ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਭਾਈ ਇਹ ਧਰਤੀ ਨੂੰ ਪੂਰਾ ਦੇਸ਼ ਤੇ ਸਾਡੇ ਬਾਹਰਲੇ ਮੁਲਕ ਇਹ ਧਰਤੀ ਨੂੰ ਵੇਖਦੇ ਨੇ ਕਿ ਇਹ ਪੰਜਾਬ ਦੀ ਜਿਹੜੀ ਧਰਤੀ ਹੈ ਇਹ ਉਹ ਧਰਤੀ ਹੈ ਜਿਹੜੀ ਪੂਰੇ ਵਿਸ਼ਵ ਦੇ ਵਿੱਚ ਦੰਕਾਸੇ ਇਸ ਧਰਤੀ ਦਾ ਪਰ ਆ ਜਿਸ ਧਰਤੀ ਨੂੰ ਕਲੰਕ ਲਾਉਣ ਵਾਲੇ ਲੋਕ ਨੇ ਜਿਹੜੇ ਇਹ ਮੁੰਡੇ ਕੁੜੀਆਂ ਆਪਣੀ ਅਸ਼ਲੀਲ ਵੀਡੀਓ ਬਣਾਉਂਦੇ ਨੇ ਉਸ ਤੋਂ ਬਾਅਦ ਕਈ ਸਾਰੇ ਚੈਨਲਾਂ ਤੇ ਵੀ ਚੱਲਦੀ ਹੈ ਕਹਿੰਦੇ ਕੁੜੀ ਦੇ ਪਿਓ ਨੇ ਤਾਂ ਆਤਮ ਹੱਤਿਆ ਹੀ ਕਰ ਲਈ ਹੈ ਇਹ ਇਹ ਅੱਜ ਦੇ ਜਮਾਨੇ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਭੈਣਾਂ ਮਾਮਾ ਬਜ਼ੁਰਗ ਬੱਚੇ ਇਸ ਮੇਰੀ ਵੀਡੀਓ ਨੂੰ ਸੁਣ ਰਹੇ ਨੇ ਤਾਂ ਇਸ ਤੇ ਅਮਲ ਜ਼ਰੂਰ ਕਰਨਾ ਕਿ ਭਾਈ ਜਿਹੜੇ ਇਹ ਮਾਮਲੇ ਨੇ ਜਿਹੜੇ ਇਹ ਰਿਸ਼ਤੇ ਨੇ ਦਿਆ ਕਰਵਾਉਣ ਤੋਂ ਪਹਿਲੇ ਹੀ ਇੰਨੀਆਂ ਸਾਰੀਆਂ ਗੱਲਾਂ ਚੱਲ ਪੈਣੀਆਂ ਤੇ ਉਹ ਮੌਤ ਦੇ ਮੂੰਹ ਚ ਤਲ ਜਾਂਦੀ ਨੇ ਤੇ ਜਿਹੜੇ ਵਾਕੀ ਦੇ ਪਰਿਵਾਰ ਦੇ ਲੋਕ ਨੇ ਉਹਨਾਂ ਦੀ ਵੀ ਇੱਜ਼ਤ ਧਾਰ-ਧਾਰ ਕਰ ਦਿੰਦੇ ਨੇ ਤੇ ਉਹਨਾਂ ਨੂੰ ਜਿਉਂਦੇ ਹੀ ਮਾਰ ਦਿੰਦੇ ਨੇ ਤੇ ਕਹਿੰਦੇ ਜੀ ਹੁਣ ਇਹ ਮੁੰਡਾ ਜਿਹੜਾ ਇਹਨੂੰ ਫਾਂਸੀ ਦੇ ਤਖਤੇ 'ਤੇ ਧੱਕ ਕੇ ਗੱਲ ਲੈ ਕੇ ਜਾਊਗੀ ਲੋਕਾਂ ਦੀ ਮੰਗ ਆ ਕਹਿੰਦੇ ਇਹਨੂੰ ਫਾਂਸੀ ਹੋਣੀ ਚਾਹੀਦੀ ਕੁੜੀ ਨੇ ਚਲੋ ਕਹਿੰਦੇ ਭਰੋਸਾ ਕੀਤਾ ਪਰ ਭਰੋਸਾ ਵੀ ਕਾਹਦਾ ਕਿਉਂਕਿ ਕਹਿੰਦੇ ਅਸਲੀਲ ਵੀਡੀਓ ਬਣਾਉਣ ਦੇ ਵਿੱਚ ਕੁੜੀ ਦੀ ਵੀ ਸਹਿਮਤੀ ਸੀ ਛੇ ਗੱਲਾਂ ਜਿਹੜੀਆਂ ਇਹ ਪੰਜਾਬ ਦੇ ਮੱਥੇ ਤੇ ਕਾਲਾ ਕਲੰਕ ਲਾਗੀਆਂ ਨੇ ਇਹ ਗੱਲ ਤੱਤ ਹੈ ਹੁਣ ਦੂਜੇ ਪਾਸੇ ਆਜੋ ਵੀ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦਾ ਕੇਸ ਬੜਾ ਹਾਈਲਾਈਟ ਪੰਜਾਬ ਦੇ ਅੰਦਰ ਉਮਰ ਕੈਦ ਦੇ ਵਿੱਚ ਮਜੀਠੀਆ ਸਾਹਿਬ ਫਸ ਸਕਦੇ ਨੇ ਵਿਜੀਲੈਂਸ ਦੇ ਹੱਥ ਵੱਡੇ ਸਬੂਤ ਲਾਗੇ ਨੇ ਸਰਕਾਰੀ ਵਕੀਲ ਕੀ ਕਹ ਰਹੇ ਨੇ ਸੁਣ ਲਓ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਬੜੀ ਹੀ ਅਹਿਮ ਹੈ ਸੁਣੋ ਕੋਈ ਜਿਹੜੀ ਇਹਨਾਂ ਨੇ ਜ਼ਮਾਨਤ ਸੀਗੀ 14 ਜੁਲਾਈ ਨੂੰ ਪਹਿਲਾਂ ਫਾਈਲ ਕੀਤੀ ਸੀ। ਉਸ ਤੋਂ ਬਾਅਦ ਕਾਫੀ ਜਿਹੜੇ ਬਲਕਿ ਇਹਨਾਂ ਨੇ ਪਟੀਸ਼ਨ ਫਾਈਲ ਕੀਤੀ ਤੇ ਉਸ ਤੋਂ ਬਾਅਦ ਕਾਫੀ ਦਿਨ ਇਹਦੇ ਤੇ ਆਰਗੂਮੈਂਟਸ ਚੱਲਦੇ ਰਹੇ तकरीबन ਮੇਰੇ ਖਿਆਲ 12-13 ਦਿਨ ਤੱਕ ਲਾਸਟ ਜਿਹੜੇ ਸੀ ਉਹਦੇ ਡੇ ਟੂ ਡੇ ਹੀਅਰਿੰਗ ਚੱਲਦੀ ਰਹੀ ਹੈ। ਜੀ। ਇਹ ਹਰ ਰੋਜ਼ ਮਤਲਬ ਕਾਫੀ 2-2 3-3 ਘੰਟੇ-ਢੇਢ ਹੀ ਆਰਗੂਮੈਂਟਸ ਚੱਲਦੇ ਸੀ। ਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਹਰ ਇੱਕ ਤੱਥ ਜਿਹੜਾ ਵੀ ਜਦੋਂ ਐਫ ਆਈ ਆਰ ਜਿਹੜੀ ਲੋਚ ਕੀਤੀ ਗਈ ਸੀ ਉਹਦੇ ਜਿਹੜੀ ਵੀ ਫਿਗਰਸ ਆਈਆਂ ਸੀ ਜਾਂ ਕਿਹੜੇ-ਕਿਹੜੇ ਉਹਦੇ ਵਿੱਚ ਇਸ਼ ਉਹਨਾਂ ਨੇ ਆਪਣੇ ਤਰਥ ਸਾਰੇ ਪੇਸ਼ ਕੀਤੇ ਉਹ ਜਿਹੜੀ ਵੀ ਅਲੀਗੇਸ਼ਨਾਂ ਬਾਹਰ ਆ ਕੇ ਲਗਾਉਂਦੇ ਸੀ ਕਿ ਪੋਲਿਟੀਕਲ ਵਿਨਡੈਟ ਜਾਂ ਫਿਰ ਆਲਰੇਡੀ ਐਫਆਈਆਰ ਐਨਡੀਪੀਐਸ ਕੇਸ ਦੇ ਵਿੱਚ ਐਫਆਈਆਰ ਸੀਗੀ ਫਿਰ ਇਹਨਾਂ ਨੂੰ ਦੁਬਾਰਾ ਐਫਆਈਆਰ ਦੀ ਕੀ ਲੋੜ ਸੀ ਇਨਕੁਆਇਰੀ ਨਹੀਂ ਹੋਈ ਤੇ ਗਰਾਉਂਡ ਆਫ ਅਰੈਸਟ ਨਹੀਂ ਦਿੱਤੇ ਕਾਫੀ ਇਸ਼ੂਜ਼ ਇਹ ਰੇਜ਼ ਕਰਦੇ ਸੀ ਕੋਰਟ ਨੇ ਹਰ ਇੱਕ ਸਿੰਗਲ ਇਸ਼ੂ ਨੂੰ ਡੀਲ ਕੀਤਾ ਤੇ ਸਾਰੀ ਹੀアリング ਹੋਈ ਸਾਰਿਆਂ ਨੂੰ ਦੋਨੋਂ ਪਾਰਟ ਪੱਖਾਂ ਨੂੰ ਸੁਣਨ ਤੋਂ ਬਾਅਦ ਕੋਰਟ ਨੇ ਬੜਾ ਡਿਟੇਲਡ ਆਰਡਰ ਜਿਹੜਾ ਇਹਦੇ ਵਿੱਚ ਪਾਸ ਕੀਤਾ ਹੈ ਤੇ ਉਹਦੇ ਵਿੱਚ ਹਰ ਇੱਕ ਪੱਖ ਦੀ ਜਿਹੜੀ ਸੁਣਵਾਈ ਸੁਣ ਕੇ ਤੇ ਹਰ ਇੱਕ ਪੁਆਇੰਟ ਨੂੰ ਡੀਲ ਕਰਕੇ ਕੋਰਟ ਨੇ ਆਰਡਰ ਦਿੱਤਾ ਤੇ ਜਿਹੜੀ ਡਿਸਮਿਸ ਕੀਤੀ ਹੈ ਪਟੀਸ਼ਨ ਕੱਲ ਤਾਂ ਸੁਣਦੇ ਪੰਜਾਬ ਵਾਲੇ ਪੰਜਾਬ ਦੇ ਵਿੱਚ ਜਿਹੜੇ ਕੇਸ ਨੂੰ ਲੈ ਕੇ ਹਰ ਰੋਜ਼ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਸੀ ਤਾਂ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਟੀਸ਼ਨ ਸੀ ਉਹ ਡਿਸਮਿਸ ਹੋ ਚੁੱਕੀ ਹੈ ਯਾਰੀ ਹੁਣ ਸਰਕਾਰੀ ਵਕੀਲਾਂ ਨੇ ਵੀ ਮੋਹਰ ਲਾ ਦਿੱਤੀ ਹੈ ਕਿ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਂਦਾ ਉਮਰ ਕੈਦ ਦੇ ਲਈ ਕਿਵੇਂ ਫਸ ਸਕਦੇ ਨੇ ਕਿਉਂਕਿ ਇੱਕ ਤਾਂ ਨਸ਼ੇ ਦੇ ਔਰ ਦੂਜੇ ਪਾਸੇ ਕਹਿੰਦੇ ਜੀ ਕਤਲ ਦੇ ਦੋਸ਼ ਲੱਗੇ ਨੇ ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਕਿ ਭਾਈ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਨੇ ਬਹੁਤ ਹੀ ਮਾਵਾਂ ਦੇ ਪੁੱਤ ਮਾਰੇ ਤੇ ਭੈਣਾਂ ਦੇ ਭਰਾ ਮਾਰੇ ਨੇ ਇਸ ਕਰਕੇ ਕਹਿੰਦੇ ਕਤਲ ਦੇ ਦੋਸ਼ ਲੱਗੇ ਨੇ ਵਿਕਰਮ ਸਿੰਘ ਮਜੀਠੀਆ ਤੇ ਪੜੀਗਾ ਪੰਜਾਬ ਵਾਲੇ ਜਿਨੇ ਵੀ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਰੱਤਰ ਵਾਲੀ ਕੁੜੀ ਨੂੰ ਸ਼ਾਦੀ ਦਾ ਚਾਂਸ ਆ ਦੇ ਕੇ ਅਸ਼ਲੀਲ ਵੀਡੀਓ ਬਣਾਈ ਜਾਂਦੀ ਹੈ ਫਿਰ ਉਸ ਨੂੰ ਆ ਵਾਇਰਲ ਕਰਵਾਇਆ ਜਾਂਦਾ ਹੈਗਾ اخلاق ਕੀ ਤੌਰ ਤੇ ਵੀ ਇਹ ਚੀਜ਼ ਜਿਹੜੀ ਹੈ ਮਾੜੀ ਹੈ ਇਹਦੀ ਨਿੰਦਿਆ ਜਿੰਨੀ ਕੀਤੀ ਜਾਵੇ ਉਨੀ ਘਟਾ ਹੈ ਔਰ ਕਾਨੂੰਨੀ ਤੌਰ ਤੇ ਵੀ ਲੇਕਿਨ ਇੱਕ ਚੀਜ਼ ਜਿਹੜੀ ਹੈ ਵੀਡੀਓ ਦੇ ਵਿੱਚ ਵੀ ਕਈ ਕਿ ताली ਦੋਨਾਂ ਹੱਥਾਂ ਨਾਲ ਵਾਜਦੀ ਹੈ ਕਿ ਉਹ ਵੀਡੀਓ ਲੜਕੀ ਨੂੰ ਚਾਹੇ ਸ਼ਾਦੀ ਦਾ ਚਾਂਸ ਹੀ ਦਿੱਤਾ ਸੀਗਾ ਲੇਕਿਨ ਉਹਦੀ ਅਕਲ ਸਮਝ ਤੇ ਕੰਮ ਕਰਨ ਦੇ ਸੀਗੀ ਉਹ ਸਮਝਣਾ ਚਾਹੀਦਾ ਸੀਗਾ ਕਿ ਮੈਨੂੰ ਸ਼ਾਦੀ ਦਾ ਚਾਂਸ ਆ ਦੇ ਕੇ ਮੇਰੀ ਅਸ਼ਲੀਲ ਵੀਡੀਓ ਕਿਉਂ ਬਣਾ ਰਿਹਾ ਹੈਗਾ ਇਹਦੇ ਪਿੱਛੇ ਕੀ ਮਕਸਦ ਹੋਏਗਾ ਕਿ ਸਿਰਫ ਇੱਕ ਲਾਲਚ ਰੱਖੀ ਹੈ ਉਹਦੇ ਵਾਸਤੇ ਕਿ ਉਸ ਤਰ੍ਹਾਂ ਸ਼ਾਇਦ ਉਹ ਆਮਾਦਾ ਨਾ ਹੁੰਦੀ ਲੇਕਿਨ ਜਦੋਂ ਉਹਨੂੰ ਇੱਕ ਲਾਲਚ ਦਿੱਤੀ ਗਈ ਕਿ ਤੈਨੂੰ ਆਹ ਚੀਜ਼ ਇਹਦੇ ਬਦਲੇ ਮਿਲੇਗੀ ਤੇ ਫਿਰ ਉਹਨੇ ਉਹ ਜਿਹੜਾ ਹੈ ਆਮਾਦਾ ਹੋ ਗਈ ਹੋ ਪੰਜਾਬ ਦੇ ਲੋਕ ਜਿਹੜੇ ਆ ਉਹਨਾਂ ਦੇ ਵਿੱਚ شدید ਗੁੱਸਾ ਹੈ ਔਰ ਹੁਣ ਵੀ ਚਾਹੀਦਾ ਹੈ ਕਿਉਂਕਿ ਇਸ ਤਰ੍ਹਾਂ ਦੀਆਂ ਖਬਰਾਂ ਜੜੀਆਂ ਮੈਂ ਕਿ ਰੋਜ਼ ਬਰੋਜ਼ ਵਧਦੀਆਂ ਜਾ ਰਹੀਆਂ ਹੈਗੇ ਨੇ ਅੰਦਰ ਅਜ਼ਾਫਾ ਹੁੰਦਾ ਜਾ ਰਿਹਾ ਹੈ ਜਦੋਂ ਤੱਕ ਜਿਹੜੇ ਮੁਜਰਮ ਹੀਗੇ ਆ ਉਹਨਾਂ ਨੂੰ ਅਗਰ ਕੜੀ ਸਜ਼ਾ ਨਾ ਮਿਲੀ ਇਹਦੇ ਵਿੱਚ ਅਜ਼ਾਫਾ ਹੀ ਹੁੰਦਾ ਜਾਏਗਾ ਇਸ ਲਈ ਲੋਕ ਵੱਡੇ ਪੱਤਰ ਤੇ ਇਹ ਮੰਗ ਰੱਖਣ ਦੇ ਆ ਕਿ ਮੁਤਲਬਾ ਕਰ ਰਹੇ ਨੇ ਕਿ ਇਸ ਮੁੰਡੇ ਨੂੰ फांसी ਦੀ ਇਤਜ਼ਾਹ ਹੋਣੀ ਚਾਹੀਦੀ ਹੈ ਜੋ ਇਹਦੀ ਹਰਕਤ ਸੀ ਜੋ ਇਹਨੇ ਕੀਤਾ ਔਰ ਸੁਣਨੇ ਚ ਇਹ ਵੀ ਆ ਰਿਹਾ ਹੈ ਕਿ ਉਸ ਕੁੜੀ ਦਾ ਬਾਪ ਚੁਕੇ ਉਹ ਇੱਕ ਗਰੀਬ ਘਰਾਨੇ ਨਾਲ ਤਾਲੁਕ ਰੱਖਦੀ ਸੀਗੀ ਉਹਦੇ ਬਾਪ ਨੇ ਜੜੀ ਹੈ ਉਹ ਕੁਸ਼ੀ ਕਰ ਲਈ ਹੈਗੀ ਹੈ ਔਰ ਕੋਈ ਵੀ ਜਿਹੜਾ ਇੱਜ਼ਤਦਾਰ ਹੈ شریف ਲੋਗ ਹੈ ਉਹ ਇਸ ਤਰ੍ਹਾਂ ਦੀ ਖਬਰ ਤੋਂ ਬਾਅਦ ਮਾਜਿਹਰਾ ਸਾਹਮਣਾ ਨਹੀਂ ਕਰ ਸਕਦੇ ਹੈਗੇ ਇਸ ਜਿਹੜੇ ਇਸ ਤਰ੍ਹਾਂ ਦੇ ਮੁਜਰਮ ਹੈ ਜਿਹੜੇ ਮਾਸੂਮ ਲੋਕਾਂ ਦੀਆਂ ਕਮਜ਼ੋਰੀਆਂ ਦਾ ਫਾਇਦਾ ਚੁੱਕਦੇ ਹੈਗੇ ਉਹਨਾਂ ਨੂੰ ਬੜੀ ਤੋਂ ਬੜੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈਗੀ ਹੈ ਦੂਜੇ ਪਾਸੇ ਸਰ ਵਿਕਰਮ ਸਿੰਘ ਮਜੀਠੀਆ ਨੂੰ ਲੰਮੀ ਸਜ਼ਾ ਹੋ ਸਕਦੀ ਹੈਗੀ ਹੈ ਇਹ ਕਹਿਣਾ ਸੀਗਾ ਸਰਕਾਰੀ ਵਕੀਲਾਂ ਦਾ ਕਿਉਂਕਿ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਉਹਨਾਂ ਦਾ ਫੈਸਲਾ ਦਿੱਤਾ ਗਿਆ ਪਟੀਸ਼ਨ ਦਾ ਜ਼ਮਾਨਤ ਦੀ ਪਟੀਸ਼ਨ ਦਾ ਉਹ ਫੈਸਲਾ ਜੱਜਾਂ ਨੇ ਹਰ ਪੱਖ ਦੇ ਉੱਤੇ ਬਹਿਸ ਕਰਕੇ ਜਾਂਚ ਪੜਤਾਲ ਕਰਕੇ ਦੋਨੇ ਪਾਰਟੀਆਂ ਦੀ ਬਹਿਸ ਸੁਣੀ ਹੈ ਜੋ ਉਹਨਾਂ ਨੇ ਬਜ਼ਾਹਤ ਦਿੱਤੀ ਹੈ ਸੁਣੀ ਹੈ ਸਵਾਹਿਦ ਦੇਖੇ ਹੈ ਉਸ ਤੋਂ ਬਾਅਦ ਇਹ ਜਿਹੜੀ ਪਟੀਸ਼ਨ ਹੈ ਉਹ ਉਹਦੇ ਹੱਕ ਦੇ ਵਿੱਚ ਜਿਹੜਾ ਫੈਸਲਾ ਆਇਆ ਹੈ ਉਹਨਾਂ ਦੀ ਜ਼ਮਾਨਤ ਕੈਨਸਲ ਹੋਈ ਹੈ ਇਸ ਵਾਸਤੇ ਕੋਈ ਵੀ ਐਸਾ ਪਹਿਲੂ ਨਹੀਂ ਹੈਗਾ ਜਿਹਦੇ ਉੱਤੇ ਗੱਲਬਾਤ ਨਾ ਹੋਈ ਹੋਵੇ ਜਾਂ ਉਸ ਨੂੰ ਨਜ਼ਰਅੰਦਾਜ਼ ਕੀਤਾ ਗਿਆ ਹੋਵੇ ਬਲਕਿ ਜਿੰਨੇ ਵੀ ਵਿਕਰਮ ਸਿੰਘ ਮੋਜੀਠੀਆ ਦੇ ਵਕੀਲਾਂ ਨੇ ਨੁਕਤੇ ਚੁੱਕੇ ਸੀਗੇ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ ਉਹਨਾਂ ਦੇ ਉੱਤੇ ਬਹਿਸ ਹੋਈ ਹੈ ਸਰਕਾਰੀ ਵਕੀਲਾਂ ਦੀ ਵੀ ਵਿਕਰਮ ਸਿੰਘ ਮੋਜੀਠੀਆ ਦੇ ਵਕੀਲਾਂ ਦੀ ਵੀ ਔਰ ਉਸ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਹੈਗਾ ਵਾ ਔਰ ਇਹ ਉਹਨਾਂ ਨੂੰ ਹੁਣ ਲੱਗਦਾ ਹੈਗਾ ਵਾ ਸਰਕਾਰੀ ਵਕੀਲਾਂ ਨੂੰ ਕਿ ਇਸ ਫੈਸਲੇ ਤੋਂ ਬਾਅਦ ਲੱਗਦਾ ਹੈ ਕਿ ਉਹਨਾਂ ਨੂੰ ਲੰਮੀ ਸਜ਼ਾ ਹੋ ਸਕਦੀ ਹੈ। ਔਰ ਦੂਜੇ ਪਾਸੇ ਲੋਕਾਂ ਦੀ ਵੀ ਪੰਜਾਬ ਦੇ ਲੋਕਾਂ ਦੀ ਵੀ ਵੱਡੇ ਪੱਧਰ ਤੇ ਇਹ ਮੰਗ ਸੀ ਕਿ ਸੀਐਮ ਭਗਵੰਤ ਮਾਨ ਨੂੰ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਕਿਉਂਕਿ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਉਣ ਵਾਲੇ ਇਹ ਹੈ। ਅਗਰ ਇਹ ਸਜ਼ਾ ਮਿਲੇਗੀ ਤੇ ਫੇਰੀ ਤਸਕਰੀ ਦਾ ਕੰਮ ਜਿਹੜਾ ਵਾ ਉਹ ਘੱਟ ਹੋਏਗਾ ਫੇਰੀ ਨਸ਼ਾ ਤਸਕਰ ਜਿਹੜੇ ਆ ਉਹ ਡਰਣਗੇ। ਬਾਕੀ ਵੀਰੋ ਤੁਹਾਡਾ ਕੀ ਕਹਿਣਾ ਸਿਕਾ ਸੂਟੇ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਕਿ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼